ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Varinder's Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਜੀਰੇ ਵਾਲੇ ਆਲੂਆਂ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਸਬਜ਼ੀ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਜੇਕਰ ਤੁਸੀਂ ਬੱਚਿਆਂ ਨੂੰ ਟਿਫਨ ਵਿੱਚ ਇਹ ਸਬਜ਼ੀ ਪਾ ਕੇ ਭੇਜਤੀ ਇੱਕ ਦਿਨ, ਤਾਂ ਬੱਚੇ ਰੋਜ਼ ਇਹੀ ਸਬਜ਼ੀ ਲੈ ਕੇ ਜਾਣ ਦੀ ਜਿੱਦ ਕਰਨਗੇ। ਚਲੋ ਫਿਰ ਆਪਾਂ ਬਿਨਾਂ ਦੇਰੀ ਤੋਂ ਸੁੱਕੇ ਆਲੂ ਬਣਾਉਣੇ ਸ਼ੁਰੂ ਕਰੀਏ। ਜੀਰੇ ਵਾਲੇ ਆਲੂ ਬਣਾਉਣ ਲਈ ਮੈਂ ਅੱਧਾ ਕਿਲੋ ਆਲੂ ਲਏ ਨੇ। ਇਹ ਹੁਣ ਜਿਹੜੇ ਨਵੇਂ ਆਲੂ ਆ ਰਹੇ ਨੇ ਉਹ ਆਲੂ ਨੇ। ਜਿੰਨਾ ਕੁ ਮੈਂ ਧੋ ਕੇ ਇਹਨਾਂ ਨੂੰ ਮਲ ਕੇ ਛਿਲਕਾ ਉਤਾਰ ਸਕਦੀ ਸੀ, ਮੈਂ ਹੱਥ ਨਾਲ ਉਤਾਰ ਲਿਆ। ਇਹ ਆਪਾਂ ਬਿਨਾਂ ਛਿੱਲੇ ਹੀ ਬਣਾਵਾਂਗੇ ਆਲੂ, ਇਸ ਤਰ੍ਹਾਂ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਚਲੋ ਫਿਰ ਆਪਾਂ ਇਹਨਾਂ ਨੂੰ ਹੁਣ ਕੱਟਣਾ ਸ਼ੁਰੂ ਕਰਦੇ ਹਾਂ। ਹੁਣ ਆਪਾਂ ਇੱਕ ਇੱਕ ਆਲੂ ਲੈਂਦੇ ਹਾਂ ਤੇ ਉਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ, ਕਿਉਂਕਿ ਹੁਣ ਨਵੇਂ ਆਲੂ ਆ ਰਹੇ ਨੇ, ਇਹਨਾਂ ਦਾ ਛਿਲਕਾ ਬਹੁਤ ਹੀ ਘੱਟ ਹੁੰਦਾ, ਇਹਨਾਂ ਨੂੰ ਜ਼ਿਆਦਾ ਛਿੱਲਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਇਹਨਾਂ ਦੇ ਜਦੋਂ ਆਪਾਂ ਜੀਰੇ ਵਾਲੇ ਆਲੂ ਬਣਾਉਂਦੇ ਆ ਇਹਨਾਂ ਤੋਂ, ਤਾਂ ਬਹੁਤ ਹੀ ਟੇਸਟੀ ਬਣ ਕੇ ਸਬਜ਼ੀ ਤਿਆਰ ਹੁੰਦੀ ਹੈ। ਹੁਣ ਆਪਾਂ ਇੱਕ ਇੱਕ ਆਲੂ ਲੈਣਾ, ਇਸ ਤਰ੍ਹਾਂ ਸੈਂਟਰ ਚੋਂ ਕੱਟ ਲਗਾ ਲੈਣਾ। ਬਹੁਤਾ ਲੰਬਾ ਚੌੜਾ ਕੰਮ ਨਹੀਂ, ਆਪਾਂ ਸਵੇਰੇ ਬੱਚੇ ਨੂੰ ਟਿਫਨ ਵਿੱਚ ਵੀ ਇਹਨਾਂ ਨੂੰ ਭੇਜ ਸਕਦੇ ਹਾਂ। ਤੇ ਹੁਣ ਆਪਾਂ ਸੈਂਟਰ ਚੋਂ ਕੱਟ ਲਗਾ ਕੇ ਇਸ ਤਰ੍ਹਾਂ ਇਹਨਾਂ ਦੇ ਮੋਟੇ-ਮੋਟੇ ਟੁਕੜੇ ਕੱਟਾਂਗੇ, ਜ਼ਿਆਦਾ ਬਰੀਕ ਨਹੀਂ ਕੱਟਣੇ। ਜਿਵੇਂ ਆਪਾਂ ਆਮ ਦੂਸਰੇ ਆਲੂਆਂ ਤੋਂ ਬਿਨਾਂ ਛਿਲਕਾ ਉਤਾਰ ਕੇ ਬਣਾਉਂਦੇ ਹਾਂ ਤੇ ਇਹ ਆਲੂ ਬਣਾਉਂਦੇ, ਤੁਸੀਂ ਟਰਾਈ ਕਰਕੇ ਦੇਖਿਓ, ਇਹ ਆਲੂਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਆਪਾਂ ਸਾਰੇ ਆਲੂ ਕੱਟ ਕੇ ਤਿਆਰ ਕਰ ਲੈਣੇ ਨੇ। ਸਾਰੇ ਆਲੂ ਮੈਂ ਕੱਟ ਕੇ ਤਿਆਰ ਕਰ ਲਏ। ਹੁਣ ਇਹਨਾਂ ਨੂੰ ਦੁਬਾਰਾ ਵਾਸ਼ ਕਰਨ ਦੀ ਲੋੜ ਨਹੀਂ ਹੈਗੀ, ਮੈਂ ਪਹਿਲਾਂ ਹੀ ਬਹੁਤ ਚੰਗੀ ਤਰ੍ਹਾਂ ਮਲ ਮਲ ਕੇ ਬਹੁਤ ਪਾਣੀ ਨਾਲ ਇਹਨਾਂ ਨੂੰ ਵਾਸ਼ ਕਰ ਲਿਆ। ਤੇ ਹੁਣ ਆਪਾਂ ਤੜਕਾ ਲਗਾਉਣਾ ਸਟਾਰਟ ਕਰਦੇ ਹਾਂ ਇਹਦੇ ਲਈ। ਸਬਜ਼ੀ ਬਣਾਉਣ ਲਈ ਮੈਂ ਕੜਾਹੀ ਗੈਸ 'ਤੇ ਰੱਖ ਦਿੱਤੀ ਹੈ ਤੇ ਗੈਸ ਮੈਂ ਔਨ ਕੀਤੀ ਹੋਈ ਹੈ। ਹੁਣ ਆਪਾਂ ਇਹ 'ਚ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੇਲ ਨੂੰ ਪਹਿਲਾਂ ਆਪਾਂ ਗਰਮ ਹੋਣ ਦੇਣਾ। ਤੇਲ ਗਰਮ ਹੋ ਗਿਆ, ਹੁਣ ਆਪਾਂ ਗੈਸ ਦੀ ਫਲੇਮ ਮੀਡੀਅਮ ਟੂ ਲੋ ਕਰ ਲੈਂਦੇ ਹਾਂ ਪਹਿਲਾਂ। ਤੇਲ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਪਿੰਚ ਹਿੰਗ ਪਾਵਾਂਗੇ। ਹਿੰਗ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਵਧੀਆ ਹੋ ਜਾਂਦਾ ਇਹਦਾ। ਹੁਣ ਆਪਾਂ ਇਹਦੇ ਵਿੱਚ ਚਾਰ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ, ਇੱਕ ਚਮਚ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਭੁੰਨ ਲੈਣਾ। ਤੇ ਇੱਕ ਮੈਂ ਛੋਟੇ ਆਕਾਰ ਦਾ ਪਿਆਜ਼ ਲਿਆ, ਪਿਆਜ਼ ਨੂੰ ਮੈਂ ਕੱਦੂਕਸ ਕਰ ਲਿਆ, ਇਹਨੂੰ ਆਪਾਂ ਪਾ ਦਿੰਦੇ ਤੜਕੇ 'ਚ।
ਮੈਂ ਦੋ ਹਰੀਆਂ ਮਿਰਚਾਂ ਲਈਆਂ ਸੀ ਤੇ ਪੰਜ ਛੇ ਕਲੀਆਂ ਲਸਣ ਦੀਆਂ ਤੇ ਛੋਟੀ ਜਿਹੀ ਗੱਠੀ ਮੈਂ ਅਦਰਕ ਦੀ ਲਈ ਸੀ। ਇਹਨਾਂ ਨੂੰ ਮੈਂ ਮੋਟਾ-ਮੋਟਾ ਕੁੱਟ ਲਿਆ। ਜਦੋਂ ਆਪਾਂ ਇਹ ਸਬਜ਼ੀ 'ਚ ਇਸ ਤਰ੍ਹਾਂ ਮੋਟਾ-ਮੋਟਾ ਕੁੱਟ ਅਦਰਕ, ਲਸਣ ਤੇ ਹਰੀ ਮਿਰਚ ਪਾਉਂਦੇ ਹਾਂ ਤਾਂ ਫਲੇਵਰ ਬਹੁਤ ਹੀ ਵਧੀਆ ਹੋ ਜਾਂਦਾ। ਇਹਨਾਂ ਨੂੰ ਵੀ ਆਪਾਂ ਹੁਣ ਪਿਆਜ਼ ਵਿੱਚ ਹੀ ਪਾ ਦਿੰਦੇ ਹਾਂ। ਪਿਆਜ਼ਾਂ ਨੂੰ ਆਪਾਂ ਡਾਰਕ ਨਹੀਂ ਕਰਨਾ ਹੈਗਾ, ਹਲਕਾ ਗੁਲਾਬੀ ਕਰਨਾ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਭੁੰਨ ਲੈਣਾ, ਜਦ ਤੱਕ ਪਿਆਜ਼ਾਂ ਦਾ ਕਲਰ ਗੁਲਾਬੀ ਨਹੀਂ ਹੋ ਜਾਂਦਾ। ਪਿਆਜ਼ ਦੇਖੋ ਆਪਣੇ ਗੁਲਾਬੀ ਹੋ ਗਏ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਤੜਕੇ ਵਿੱਚ ਮਿਕਸ ਕਰ ਲੈਣਾ ਆਲੂਆਂ ਨੂੰ। ਆਲੂਆਂ ਨੂੰ ਆਪਾਂ ਮੀਡੀਅਮ ਟੂ ਲੋ ਫਲੇਮ ਤੇ ਪਹਿਲਾਂ ਪੰਜ ਮਿੰਟ ਇਸੇ ਤਰ੍ਹਾਂ ਭੁੰਨਾਂਗੇ, ਨਾਲ ਦੀ ਨਾਲ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਦਬਾਉਣਾ ਦਾ ਬਿਲਕੁਲ ਨਾ ਭੁੱਲਿਓ, ਤਾਂ ਜੋ ਤੁਸੀਂ ਮੇਰੀ ਕੋਈ ਵੀ ਰੈਸਪੀ ਮਿਸ ਨਾ ਕਰ ਸਕੋ। ਪੰਜ ਮਿੰਟ ਹੋ ਗਏ ਨੇ ਮੈਨੂੰ ਆਲੂਆਂ ਨੂੰ ਮੀਡੀਅਮ ਟੂ ਲੋ ਫਲੇਮ ਤੇ ਪਕਾਉਂਦੇ ਹੋਏ। ਤੁਸੀਂ ਦੇਖ ਸਕਦੇ ਆਲੂ ਆਪਣੇ ਪੰਜਾਹ ਪਰਸੈਂਟ ਤੱਕ ਤਕਰੀਬਨ ਬਣ ਗਏ। ਹੁਣ ਆਪਾਂ ਇਹ ਤੋਂ ਜ਼ਿਆਦਾ ਇਹਨਾਂ ਨੂੰ ਨਹੀਂ ਪਕਾਉਣਾ, ਕਿਉਂਕਿ ਅਜੇ ਆਪਾਂ ਮਸਾਲੇ ਵੀ ਐਡ ਕਰਨੇ ਨੇ। ਪੰਜਾਹ ਪਰਸੈਂਟ ਮਸਾਲੇ ਪਾਉਣ ਤੋਂ ਬਾਅਦ ਇਹਨਾਂ ਨੇ ਬਣ ਜਾਣਾ। ਹੁਣ ਆਪਾਂ ਮਸਾਲੇ ਐਡ ਕਰਾਂਗੇ ਇਹਨਾਂ ਵਿੱਚ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚ ਹਲਦੀ ਤੇ ਧਨੀਆ ਪਾਊਡਰ ਆਪਾਂ ਦੋ ਚਮਚ ਪਾਵਾਂਗੇ, ਕਿਉਂਕਿ ਧਨੀਏ ਨਾਲ ਤਾਂ ਫਲੇਵਰ ਬਹੁਤ ਵਧੀਆ ਹੁੰਦਾ ਇਹਦਾ ਸਬਜ਼ੀ ਦਾ। ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਕਲਰ ਲਈ ਮੈਂ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਰਹੀ ਹਾਂ। ਜੇ ਤੁਸੀਂ ਪਾਉਣੀ ਹੋਈ ਪਾ ਦਿਓ, ਨਹੀਂ ਸਕਿਪ ਵੀ ਕਰ ਸਕਦੇ ਹੋ। ਇਹਨਾਂ ਸਬਜ਼ੀ 'ਚ ਬਹੁਤ ਵਧੀਆ ਰੰਗਤ ਆ ਜਾਂਦੀ ਹੈ, ਕਿਉਂਕਿ ਇਹ ਕੌੜੀ ਤਾਂ ਹੁੰਦੀ ਨਹੀਂ, ਤਿੱਖੀ ਨਹੀਂ ਹੁੰਦੀ ਇਹ, ਬਸ ਸਿਰਫ ਕਲਰ ਲਈ ਉਹ ਯੂਜ਼ ਕਰਦੇ ਹਾਂ। ਤੇ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਮਿਕਸ ਕਰ ਲੈਣਾ ਸਬਜ਼ੀ 'ਚ। ਮਸਾਲੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਏ ਸਬਜ਼ੀ 'ਚ। ਹੁਣ ਆਪਾਂ ਇਹਦੇ ਵਿੱਚ ਇੱਕ ਕੱਦੂਕਸ ਕੀਤਾ ਹੋਇਆ ਟਮਾਟਰ ਪਾਵਾਂਗੇ। ਟਮਾਟਰ ਪਾ ਕੇ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਸਾਰੇ ਮਸਾਲੇ ਆਲੂਆਂ ਵਿੱਚ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਏ ਤੇ ਹੁਣ ਆਪਾਂ ਸਬਜ਼ੀ ਨੂੰ ਮੀਡੀਅਮ ਟੂ ਲੋ ਫਲੇਮ ਤੇ ਚੰਗੀ ਤਰ੍ਹਾਂ ਢੱਕ ਕੇ ਪੰਜ ਮਿੰਟ ਹੋਰ ਪਕਾਉਂਦੇ ਹਾਂ, ਤਾਂ ਜੋ ਆਪਣੇ ਆਲੂ ਜਿਹੜੇ ਨੇ ਪੂਰੀ ਤਰ੍ਹਾਂ ਪੱਕ ਜਾਣ। ਹੁਣ ਮਸਾਲਿਆਂ ਵਿੱਚ ਤੇ ਜੇ ਟਮਾਟਰ ਨਾਲ ਆਪਣੇ ਜਿਹੜੇ ਆਲੂ ਨੇ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਣਗੇ ਪੰਜ ਮਿੰਟ ਦੇ ਵਿੱਚ ਵਿੱਚ। ਗੈਸ ਦੀ ਫਲੇਮ ਹਾਈ ਨਹੀਂ ਕਰਨੀ, ਮੀਡੀਅਮ ਟੂ ਲੋ ਹੀ ਰੱਖਾਂਗੇ ਆਪਾਂ। ਪੰਜ ਮਿੰਟ ਹੋ ਗਏ ਨੇ ਸਬਜ਼ੀ ਨੂੰ ਬਣਦੀ ਨੂੰ। ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ। ਆਲੂ ਦੇਖੋ ਆਪਣੇ ਬਿਲਕੁਲ ਬਣ ਗਏ। ਹੁਣ ਆਪਾਂ ਅੱਧੇ ਚਮਚ ਤੋਂ ਵੀ ਘੱਟ ਇਹ 'ਚ ਗਰਮ ਮਸਾਲਾ ਪਾਵਾਂਗੇ ਤੇ ਅੱਧੇ ਚਮਚ ਤੋਂ ਹੀ ਘੱਟ ਆਪਾਂ ਥੋੜ੍ਹਾ ਇਹ 'ਚ ਅਮਚੂਰ ਪਾਊਡਰ ਪਾਵਾਂਗੇ, ਤਾਂ ਜੋ ਸਬਜ਼ੀ 'ਚ ਥੋੜ੍ਹੀ ਜਿਹੀ ਖਟਾਸ ਆ ਜਾਵੇ। ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਹਨਾਂ ਨੂੰ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾਵਾਂਗੇ। ਧਨੀਆ ਪਾ ਕੇ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਜੀਰੇ ਵਾਲੇ ਸੁੱਕੇ ਚਟਪਟੇ ਆਲੂ ਦੀ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ। ਜਦੋਂ ਆਪਾਂ ਛੋਲੇ ਭਟੂਰੇ ਵਗੈਰਾ ਖਾਣ ਜਾਂਦੇ ਹਾਂ ਤਾਂ ਉੱਥੇ ਦੇਖਿਆ ਸੁੱਕੇ ਆਲੂਆਂ ਦੀ ਸਬਜ਼ੀ, ਸੁੱਕੇ ਆਲੂ ਜ਼ਰੂਰ ਦਿੰਦੇ ਨੇ। ਉਹ ਆਲੂ ਇਸੇ ਢੰਗ ਨਾਲ ਬਣਾਏ ਜਾਂਦੇ ਨੇ ਅਤੇ ਆਪਾਂ ਨੂੰ ਖਾਣ ਵਿੱਚ ਬਹੁਤ ਹੀ ਵਧੀਆ ਲੱਗਦੇ ਨੇ। ਉਸੇ ਤਰੀਕੇ ਨਾਲ ਆਪਾਂ ਘਰ ਵਿੱਚ ਵੀ ਆਲੂ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਆਲੂ ਖਾਣ ਵਿੱਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਨੇ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਅਤੇ ਸਬਜ਼ੀ ਨੂੰ ਆਪਾਂ ਸਰਵ ਕਰਾਂਗੇ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ। ਆਪਣੀ ਸਬਜ਼ੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਮਸਾਲੇਦਾਰ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸੇ ਤਰੀਕੇ ਨਾਲ ਘਰ ਵਿੱਚ ਜੀਰੇ ਵਾਲੇ ਆਲੂ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ। ਜਲਦੀ ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।